ਹੋ ਬੈਠਾ, ਇਹਨੂੰ ਮਾਰਦੇ ਆ ਜਾ ਕੇ ਪੰਪ ਪੁੰਪ। ਬੰਦਾ ਪੰਪ ਝੱਲਦਾ ਪੂਰੇ ਇਹ ਫੁੱਕਰਾ ਜੱਟ ਆ। ਹੋਰ ਬਾਈ, ਕੀ ਹਾਲ ਨੇ?
ਵਧੀਆ ਬਾਈ।
ਹੋਰ ਸਿਹਤਾਂ ਕਾਇਮ ਆ?
ਜਮਾ ਵਧੀਆ, ਤੂੰ ਦੱਸ।
ਬਾਹਲਾ ਵਧੀਆ, ਤੇਰੇ ਦਰਸ਼ਨ ਹੋ ਗਏ ਅੱਜ।
ਹੋਰ ਫਿਰ ਦੱਸ, ਕੀ ਸੇਵਾ ਕਰੀਏ?
ਉਹ ਯਾਰ, ਮੈਂ ਤੇਰੇ ਕੋਲ ਕੰਮ ਆਇਆ ਸੀ ਯਾਰ।
ਕੰਮ? ਇੱਕ ਛੱਡ ਚਾਹੇ ਦੋ ਦੱਸ।
ਉਹ ਯਾਰ, ਮੈਂ ਸੁਣਿਆ ਤੇਰੇ ਸੁਪਰ ਹੀਟਰ ਲਿਆ ਜਿਹੜਾ, ਬਾਹਲੀ ਚਰਚਾ ਯਾਰ, ਬਾਹਲਾ ਵਧੀਆ ਵਾਹੀ ਕਰਦਾ ਯਾਰ। ਕਣਕ ਵੀ ਕਹਿੰਦੇ ਬਾਹਲੀ ਨਿਕਲਦੀ ਆ ਉਹਦੇ ਬੀਜੇ ਨਾਲ।
ਬਾਈ, ਬਾਹਲੀ ਵਧੀਆ ਨਿਕਲਦੀ ਉਹਦੀ ਤਾਂ ਕਣਕ। ਪਤਾ ਜੇ ਤੂੰ ਇੱਕ ਗੱਟਾ ਪਾਏਗਾ ਤਾਂ 100 ਗੱਟਾ ਕੱਢੇਗਾ।
ਅੱਛਾ ਬਈ ਯਾਰ, 100 ਗੱਟਾ ਨਿਕਲ ਆਉਂਦਾ ਯਾਰ। ਇਹ ਸੁਪਰ ਹੀਟਰ ਲਿਆਇਆ ਕਿੱਥੋਂ ਬਈ ਤੂੰ?
ਇਹ ਤਾਂ ਬਈ ਜੇ ਤੂੰ ਇੱਕ ਗੱਟਾ ਇਹਦੇ ਨਾਲ ਅੱਧਾ ਹੋਰ ਪਾ ਦੇਗਾ, ਇਹਦਾ 150 ਗੱਟਾ ਵੀ ਕੱਢ ਸਕਦਾ ਤੂੰ। ਇਹਦਾ ਮੈਂ ਬਾਹਰੋਂ ਮੰਗਾਇਆ, ਜਰਮਨ ਤੋਂ ਸਪੈਸ਼ਲ।
ਅੱਛਾ ਬਈ, ਇਹ ਜਰਮਨੀ ਤੋਂ ਮੰਗਾਇਆ ਯਾਰ, ਇਹ ਖਰਚ ਹੀ ਬਹੁਤ ਆ ਗਿਆ ਹੋਣਾ ਯਾਰ।
ਹੋਰ ਬਈ, ਇਹਦਾ ਜਰਮਨ ਤੋਂ ਸਪੈਸ਼ਲ ਛੱਡਣ ਵੀ ਇਹਨੂੰ ਅੰਗਰੇਜ਼ਣਾਂ ਆਈਆਂ ਸੀ।
ਸਹੁੰ ਖਾ ਬਈ, ਅੰਗਰੇਜ਼ਣਾਂ ਆਈਆਂ ਛੱਡਣ ਯਾਰ?
ਹੋਰ ਬਈ, ਇਹਦਾ ਕਣਕ ਇਹਦੀ ਬਹੁਤ ਨਿਕਲਦੀ ਹੈਗੀ। ਇਹ ਸਪੈਸ਼ਲ ਜਰਮਨ ਤੋਂ ਮੰਗਾਇਆ ਸੀ। ਇਹ ਤਾਂ ਹੁਣ ਤੈਨੂੰ ਮੈਂ ਦੱਸਾਂ ਨਾ, ਕਣਕ ਵੀ ਇਹਦੀ ਤਾਂ ਮੰਨ ਕੇ ਚੱਲ 12-12 ਫੁੱਟ ਉੱਚੀ ਹੋ ਜਾਂਦੀ ਆ।
ਅੱਛਾ ਬਈ ਯਾਰ, ਐਡੀ ਐਡੀ ਉੱਚੀ ਹੋ ਜਾਂਦੀ ਐ?
ਹਾਂ।
ਵਾਹਿਗੁਰੂ ਵਾਹਿਗੁਰੂ ਯਾਰ, ਇਹ ਕਿਵੇਂ ਹੋ ਜਾਂਦੀ ਐ ਯਾਰ?
ਇਹ ਬਈ ਇਹ ਕੈਪਟਨ ਵਾਲਾ ਬੀਜ ਆ।
ਅੱਛਾ।
ਹਾਂ, ਮਹਾਰਾਜ ਰੈਲੀ ਤੇ ਦੇ ਕੇ ਗਿਆ ਸੀ।
ਚਾਹੇ ਤਾਂ ਭਰਾਵਾ ਤੇਰੇ ਸੁਪਰ ਹੀਟਰ ਦਾ ਕਮਾਲ ਆ ਸਾਰਾ, ਹਨਾ?
ਹਾਂ ਬਈ।
ਸਹੀ ਗੱਲ ਆ ਯਾਰ। ਬਾਈ ਬਣ ਕੇ ਯਾਰ, ਜੇ ਤੇਰਾ ਸੁਪਰ ਹੀਟਰ ਦੇ ਦੇ ਯਾਰ, 4 ਕਿੱਲੇ ਵਾਹਣ ਦੇ ਬੀਜਣੇ।
ਸੁਪਰ ਸੀਡਰ ਤਾਂ ਲੈ ਜੀਂ ਨਾਲ, ਭਾਵੇਂ ਦੀ ਟਰੈਕਟ ਵੀ ਲੈ ਜੀਂ ਯਾਰ।
ਅੱਛਾ।
ਹਾਂ।
ਫਿਰ ਤੂੰ ਐਂ ਕਰੀਂ ਯਾਰ, ਕਿੱਥੇ ਤੇਲ ਪਵਾਉਣਾ ਫਿਰੂ, ਤੇਲ ਵੀ ਤੂੰ ਪਵਾ ਦੀਂ ਯਾਰ।
ਹੁਣ ਫਿਰ ਤੇਲ ਵੀ ਮੈਂ ਪਾਵਾਂ?
ਹੋਰ ਬਾਈ ਯਾਰ, ਤੇਲ ਵੀ ਪਵਾ ਦੀਂ ਯਾਰ।
ਤੂੰ ਤਾਂ ਉਂਗਲ ਫੜਦਾ ਫੜਦਾ ਯਾਰ ਸਿੱਧਾ ਮੁਰਚੇ ਨੂੰ ਪਹੁੰਚ ਗਿਆ ਯਾਰ।
ਉਹ ਮੁਰਚੇ ਨੂੰ ਤੇਰੇ ਕੋਲ ਕੀ ਤੋੜਾ ਯਾਰ ਕਾਸੇ ਦਾ, ਕੁਛ ਨਹੀਂ ਹੁੰਦਾ, ਗਰੀਬ ਬੰਦਾ ਯਾਰ।
ਬਾਹਰ ਫਿਰ ਤੂੰ ਐਂ ਕਰੀਂ, ਤੂੰ ਜੇ ਗਰੀਬ ਬੰਦਾ, ਬੀਜ ਵੀ ਮੈਂ ਆਉਂਗਾ ਤੇ ਫਿਰ ਵੱਢ ਵੀ ਮੈਂ ਲਿਆਉਂਗਾ, ਤੂੰ ਬੈਠ ਹੀ ਜਾਈਂ।
ਯਾਰ ਇਹ ਤਾਂ ਜੜਵੈੜ ਨੂੰ ਛੇੜ ਕੇ ਪੰਗੇ ਹੀ ਲੈ ਲਿਆ ਆਪਾਂ, ਇਹਦਾ ਖੂਹ ਪਾਸੇ ਹੀ ਬਹਿ ਗਿਆ ਹੁਣ। ਉਹ ਬਾਈ, ਤੂੰ ਤਾਂ ਗੁੱਸਾ ਹੀ ਕਰ ਗਿਆ ਯਾਰ, ਮੈਂ ਤੈਨੂੰ ਵੈਸੇ ਹੀ ਕਿਹਾ ਸੀ।
ਉਹ ਭਰਾਵਾ, ਮੈਂ ਤੈਨੂੰ ਉਂਗਲ ਫੜਾਈ ਸੀ, ਤੂੰ ਤਾਂ ਮੁਰਚੇ ਨਹੀਂ ਪੈ ਗਿਆ।
ਉਹ ਮੁਰਚਾ ਕਾਹਨੂੰ, ਤੂੰ ਐਂ ਕਰ, ਮੈਨੂੰ ਸੁਪਰ ਹੀਟਰ ਦੇ ਦੇ, ਮੈਂ ਆਪ ਹੀ ਬੀਜ ਲੂੰਗਾ।
ਸੁਪਰ ਸੀਡਰ ਤਾਂ ਲੈ ਜੀਂ ਫਿਰ।
ਹੋਰ ਹੁਣ ਮੈਨੂੰ ਸੁਪਰ ਹੀਟਰ ਦੇ ਦੇ ਮੈਨੂੰ, ਮੈਂ ਬੀਜ ਲੂੰ ਆਪੇ ਜਾ ਕੇ।
ਆਪਣਾ ਸੁਪਰ ਸੀਡਰ ਲੈ ਜੀਂ।
ਚੱਲ ਬਈ, ਤੇਰਾ ਧੰਨਵਾਦ ਯਾਰ, ਚੰਗਾ।
ਹਾਂ, ਚੰਗਾ ਯਾਰ। ਯਾਰ ਲੋਕਾਂ ਨੂੰ ਜਮੀ ਸ਼ਰਮ ਨਹੀਂ ਆਇਆ, ਕੱਲਾ ਸੁਪਰ ਸੀਡਰ ਮੰਗਣ ਸੀ, ਫਿਰ ਕਹਿੰਦਾ ਟਰੈਕਟ ਵੀ ਦੇ ਦੀਂ, ਤੇਲ ਵੀ ਤੂੰ ਪਵਾ ਦੀਂ। ਚੱਲ ਟਰੈਕਟ ਵੀ ਦੇ ਦਿੰਦੇ, ਜੇ ਤੇਲ ਮੈਂ ਪਾਉਣਾ ਗਾ, ਫਿਰ ਬੀਜ ਵੀ ਮੈਂ ਆਉ। ਚੱਲ ਆਪਾਂ ਤਾਂ ਯਾਰ ਹੁਣ ਖੇਤ ਗੇੜਾ ਮਾਰ ਕੇ ਆਉਨੇ ਆਗੇ ਸੀਰੀ ਕੋਲੇ, ਤੇ ਇੱਥੇ ਕੋਈ ਹੋਰ ਰੋਡਾ ਲੱਗੂਗਾ।
ਉਹ ਚੱਲ ਵੱਟਾਂ ਪਾ ਕੇ ਗਏ। ਓ ਯਾਰ, ਆਪਣਾ ਬੈਠ ਨਹੀਂ ਆਉਂਦਾ, ਲੈ ਗੱਡੀ ਬਣਾਈ ਨਹੀਂ ਤੁਰਦਾ ਕੰਜਰ ਦਾ। ਆ ਮੂਹਰੇ ਕਿੱਧਰ ਲਾਈ ਜਾਂਦਾ ਇਹਨੂੰ, ਗਾਹਾਂ ਟਪਾ ਲਾ, ਮੈਂ ਵੱਟਾਂ ਪਾ ਕੇ ਆਉਣੀਆਂ ਨੇ। ਉਹ ਤੇ ਚੜਾ ਦੂੰ, ਪਰਾਂ ਕਰ ਲੈ ਇਹਨੂੰ।
ਨਾ ਕੀ ਕਹਿੰਦਾ ਸੀ ਓਏ?
ਉਹ ਬਾਈ, ਮੈਂ ਤਾਂ ਐਂ ਕਹਿੰਦਾ, ਮਾੜੀ ਗੱਡੀ ਸਾਈਡ ਤੇ ਕਰ ਲਾ, ਮੈਂ ਵੱਟਾਂ ਪਾਉਣ ਜਾਣਾ ਯਾਰ, ਹੋਰ ਤੈਨੂੰ ਕੀ ਕਹਤਾ ਮੈਂ?
ਆ ਮੈਨੂੰ ਤਾਂ ਐਂ ਲੱਗਿਆ ਸੀ ਉਹ ਜਿਵੇਂ ਗਾਲ ਗੂਲ ਕੱਢਦਾ ਹੁੰਦਾ।
ਉਹ ਬਾਈ ਯਾਰ, ਮੈਂ ਤੈਨੂੰ ਕਿੱਥੋਂ ਗਾਲ ਕੱਢ ਦੂੰ? ਉਹ ਤੇਰੇ ਸਿਰ ਤੇ ਮੇਰੀ ਰੋਟੀ ਚੱਲਦੀ ਆ ਬਾਈ ਯਾਰ, ਕਿਹੇ ਗੱਲਾਂ ਕਰਦਾ ਤੂੰ?
ਉਹ ਤਾਂ ਠੀਕ ਆ, ਤੂੰ ਇੱਥੇ ਚੜਿਆ ਬੈਠਾ ਗਾ, ਤੜਕੇ ਦਾ ਕੋਈ ਕੰਮ ਕੁੰਮ ਕੀਤਾ?
ਉਹ ਬਾਈ ਯਾਰ, ਤੜਕੇ ਦੇ ਕੰਮ ਦਾ ਕਰੇ ਨਾ, ਦੇਖ ਯਾਰ, 5 ਕਿੱਲੇ ਲਫਾਫਾ ਪਾਤਾ, ਖਰਬੂਜਾ ਲਾਉਣੇ ਆ। ਉਹ ਬਾਈ, ਮੈਂ ਤਾਂ ਵੱਟਾਂ ਪਾਉਣ ਆਇਆ, ਤੂੰ ਗੱਡੀ ਮੂਹਰੇ ਲਾਤੀ ਯਾਰ।
ਓਏ ਉਰੇ ਆ ਜਾਗਾ, ਗੱਡੀ 'ਚ ਸਮਾਨ ਕੱਢ।
ਹੈਂ ਬਾਈ, ਲੈ ਸਮਾਨ?
ਓਏ ਸਮਾਨ ਨਹੀਂ, ਮੈਂ ਤਾਂ ਚਾਹ ਪਾਣੀ ਲਿਆਇਆ, ਰੋਟੀ ਤੇਰੇ ਖਾਣ ਨੂੰ, ਹੋਰ ਹੀ ਪਾਸੇ ਤੁਰਿਆ ਫਿਰਦਾ ਰਹਿਣਾ।
ਉਹ ਬਾਈ, ਹੋਰ ਕਾਹਨੂੰ ਯਾਰ, ਤੂੰ ਗਲਤ ਪਾਸੇ ਲੈ ਜਾਣਾ ਗੱਲ, ਆ ਗਿਆ ਮੈਂ। ਉਹ ਬਾਈ, ਮੈਨੂੰ ਤੂੰ ਐਂ ਦੱਸ, ਹੱਥ ਨੇ ਕਿੱਧਰ ਆ ਗਿਆ ਯਾਰ ਖੇਤ ਤੋਂ?
ਉਹ ਮੈਂ ਤਾਂ ਮੈਂ ਕਿਹਾ ਗੇੜਾ ਮਾਰ ਆਉਂਦੇ ਆ ਤੇ ਮੈਂ ਤੈਨੂੰ ਸੁਪਰ ਸੀਡਰ ਪੁੱਛਣਾ ਸੀ, ਆਪਣਾ ਕਿੱਥੇ ਆ?
Super seeder?
ਹਾਂ।
ਉਹ ਤਾਂ ਯਾਰ ਦੂਜੇ ਆਪਣੇ ਖੇਤ ਕਣਕ ਬੀਜੀ ਜਾਂਦੇ ਆ।
ਉਹ ਕਣਕ ਤਾਂ ਠੀਕ ਆ, ਮੇਰੇ ਕੋਲੇ ਕੋਈ ਬੰਦਾ ਆਇਆ ਸੀ ਪੁੱਛਣ।
ਹੈਂ, ਬੰਦਾ?
ਹਾਂ।
ਉਹ ਬੰਦੇ ਨੇ ਕੀ ਕਰਨਾ ਸੀ?
ਉਹਨੇ ਕਣਕ ਬੀਜਣੀ ਸੀ, ਠੂਹਾ ਆਇਆ ਸੀ ਪੁੱਛਣ।
ਓਏ ਯਾਰ, ਇਹਦਾ ਕਿੱਧਰੋਂ ਨਾਂ ਲੈਤਾ ਤੂੰ? ਇਹੋ ਜਿਹੇ ਬੰਦੇ ਨੂੰ ਕਿਉਂ ਮਿਲਦਾ ਹੁੰਦਾ ਬਾਈ ਯਾਰ? ਉਹ ਤੈਨੂੰ ਚੰਗਾ ਭਲਾ ਪਤਾ ਯਾਰ, ਉਹਦੇ ਕੋਲੇ ਅੱਧਾ ਦਾ ਕਿੱਲਾ ਵਾਹਣ ਦਾ ਹੈਗਾ। ਉਹ ਨਾਲ ਟਰੈਕਟਰ ਵੀ ਭਾਲਦਾ ਹੋਊ ਮੈਨੂੰ ਲੱਗਦਾ, ਹਨਾ?
ਉਹ ਟਰੈਕਟਰ ਦਾ ਛੱਡ, ਉਹਦਾ ਨਾਲ ਤੇਲ ਵੀ ਕਹਿੰਦਾ ਸੀ ਵੀ ਟੈਂਕੀ ਵੀ ਤੂੰ ਭਰਾ ਕੇ ਦੇ।
ਅੱਛਾ।
ਹਾਂ।
ਭਰਾ ਤਾਂ ਦਿੱਤੀ ਕਿਤੇ?
ਨਾ ਨਾ, ਮੈਂ ਤਾਂ ਤੈਨੂੰ ਪੁੱਛਣ ਆਇਆ।
ਓਏ ਯਾਰ, ਤੂੰ ਜਵਾਬ ਦੇਗਾ ਇਹੋ ਜਿਹੇ ਬੰਦਿਆਂ ਨੂੰ, ਕਿਹਦਾ ਫੁਕਰਾ ਬਣਾ ਬਾਈ ਯਾਰ, ਤੂੰ ਹਰ ਇੱਕ ਨੂੰ ਕਹਿ ਦਿੰਦਾ ਯਾਰ, ਉਹਨੂੰ ਕਹਿ ਤਾਂ ਦਿੱਤਾ ਤਾਂ ਕਿਤੇ?
ਨਾ ਨਾ, ਮੈਂ ਤਾਂ ਤੈਨੂੰ ਪੁੱਛਣਾ।
ਉਹ ਮਾੜਾ ਪੁੱਛ ਲਿਆ ਕਰ ਬਾਈ ਯਾਰ, ਆਪਣੇ ਸਾਰਾ ਬਣ ਪਿਆ ਵਾਲੇ ਕਣਕ ਬੀਜਣ ਵਾਲਾ ਯਾਰ।
ਚੱਲ ਫਿਰ ਹੁਣ ਮੈਂ ਉਹਨੂੰ ਕੀ ਕਹਾਂ?
ਓਏ ਉਹਨੂੰ ਕਹਦੇ ਭਰਾਵਾ, ਉਹ ਤਾਂ ਲੈ ਗਿਆ ਕੋਈ, ਕਹਦੇ ਰਿਸ਼ਤੇ ਚ ਬਾਗਾ ਕਹਦੇ ਯਾਰ।
ਓਏ ਐਂ ਕਿਵੇਂ ਕਹਿੰਦਾ ਮੈਂ ਵੀ ਰਿਸ਼ਤੇਦਾਰੀ ਚ ਵਗ ਗਿਆ, ਪਿੰਡ ਦਾ ਬੰਦਾ ਮੂੰਹ ਮੱਥੇ ਲੱਗਦਾ, ਸੌ ਕੰਮ ਧੰਦਾ ਪੈ ਜਾਂਦਾ।
ਉਹ ਬਾਈ ਯਾਰ, ਕੰਮ ਧੰਦਾ ਤਾਂ ਪੈ ਜਾਂਦਾ, ਹੁਣ ਆਪਾਂ ਵੀ ਕਣਕ ਬੀਜਣੀ ਆ, ਹੁਣ ਪਰ ਜਦ ਆਪਣੀ ਕਣਕ ਬੀਜ ਲੈ, ਬਾਅਦ ਚ ਦੇ ਦੀ ਯਾਰ ਫਿਰ। ਹੋਰ ਆਪਣੇ ਸਾਰੇ ਬਾਣ ਦੀ ਵੱਟ ਪੁੱਜੀ ਯਾਰ, ਤੇ ਤੂੰ ਐਤਕੀ ਭੈਣ ਪਾਣੀ ਪਹਿਲਾਂ ਬੰਦ ਕਰਾ ਤਾ ਤੂੰ, ਸਾਰਾ ਬਾਣ ਸੁੱਕਾ ਪਿਆ ਗਾ। ਮੈਂ ਤਾਂ ਲੈ ਦੁਬਾਰੇ ਪਾਣੀ ਲਾਉਣਾ ਪਊਗਾ।
ਮੈਂ ਤਾਂ ਫਿਰ ਤੇਰੇ ਤੇ ਸਿੱਟਤੀ, ਜਦੋਂ ਤੇਰੇ ਕੋਲੇ ਆਇਆ, ਤੂੰ ਕਿਵੇਂ ਮਰਜ਼ੀ ਕਰ ਲਈ ਯਾਰ।
ਉਹ ਬਾਈ ਯਾਰ, ਤੂੰ ਮੇਰੇ ਗਲ ਕਿਉਂ ਪਾਈ ਜਾਂਦਾ ਉਹਨੂੰ ਯਾਰ?
ਤਾਂ ਫਿਰ ਹੁਣ ਮੈਂ ਜਵਾਬ ਵੀ ਨਹੀਂ ਦੇ ਸਕਦਾ ਯਾਰ, ਬੰਦਾ ਮੂੰਹ ਮੱਥੇ ਲੱਗਦਾ, ਗਰੀਬ ਬੰਦਾ।
ਉਹ ਯਾਰ, ਐਂ ਤਾਂ ਮੂੰਹ ਮੱਥੇ ਸਾਰਾ ਪਿੰਡ ਲੱਗਦਾ, ਹਰ ਇੱਕ ਨੂੰ ਸਮਾਨ ਦੇਈ ਜਾਏਂਗਾ ਯਾਰ ਤੂੰ।
ਤਾਂ ਫਿਰ ਤੂੰ ਜਵਾਬ ਦੇ ਦੀ ਯਾਰ ਹੁਣ।
ਉਹ ਯਾਰ, ਮੈਨੂੰ ਸਿਆਪਾ ਕਰਤਾ ਹੁਣ ਤਾਂ ਯਾਰ। ਚੱਲ ਕੋਈ ਆਹ ਗੱਲ ਹੈ, ਉਹ ਠੀਕ ਆ।
ਹੋ ਗਿਆ ਬਾਈ, ਲੜੀ ਜਾਂਦੇ ਹੋ?
ਲੈ ਹੁਣ ਇਹਨੂੰ ਵੀ ਦੇ ਚੀਜ਼।
ਵਾਹ ਲੱਖਿਆ।
ਉਹ ਕਿਵੇਂ?
ਠੀਕ ਆ ਬਾਈ, ਹੋਰ?
ਉਹ ਕਿਵੇਂ ਆ, ਕੀ ਕਰੀ ਜਾਂਦੇ ਹੋ?
ਠੀਕ ਆ ਬਾਈ, ਮੈਂ ਤਾਂ ਯਾਰ ਵਧੀਆ।
ਵਧੀਆ, ਕਿਵੇਂ ਲੜੀ ਜਾਂਦੇ ਹੋ?
ਉਹ ਲੜਤੇ ਕਾਹਨੂੰ ਆ ਯਾਰ।
ਹੈਂ?
ਉਹ ਯਾਰ, ਇੱਕ ਨੂੰ ਸੰਦ ਫੜਾ ਦਿੰਦਾ ਯਾਰ ਇਹ।
ਕਿਉਂ, ਕੀ ਹੋ ਗਿਆ?
ਮੁੜ ਕੇ ਅਗਲਾ ਤੋੜ ਕੇ ਖੜਾ ਦਿੰਦਾ ਯਾਰ।
ਉਹ ਕੀ ਤੋੜਤਾ ਤੁਹਾਡਾ ਹੁਣ?
ਉਹ ਯਾਰ ਗੱਡੀ ਲੈ ਗਿਆ ਸੀ ਕੋਈ ਬੰਦਾ ਯਾਰ।
ਅਸਾ ਗੱਡੀ ਲੈ ਗਿਆ ਸੀ।
ਟੈਂਕੀ ਭਰੀ ਤੇਲ ਦੀ।
ਹਾਂ।
ਖਾਲੀ ਕਰਕੇ ਖੜਾ ਗਿਆ ਲੈ।
ਲੋਕਾਂ ਨੂੰ ਜਮੀ ਸ਼ਰਮ ਨਹੀਂ ਹੁੰਦੀ ਨਾ ਯਾਰ।
ਉਹ ਯਾਰ ਲੋਕਾਂ ਨੂੰ ਤਾਂ ਲੋਕਾਂ ਨੂੰ, ਇਹਨੂੰ ਜਮੀ ਸ਼ਰਮ ਚੌਰੇ ਨੂੰ ਦਿੰਦਾ ਇਹ।
ਉਹ ਦੇਖ ਲਿਆ ਕਰੋ ਮਾੜਾ ਮੋਟਾ।
ਉਹ ਯਾਰ ਫਿਰ ਮੂੰਹ ਮੱਥੇ ਲੱਗਦੇ ਨਾ ਸਾਰਿਆਂ ਦੇ।
ਉਹ ਯਾਰ ਮੂੰਹ ਮੱਥੇ ਲਗਾ, ਸਾਰਾ ਪਿੰਡ ਮੂੰਹ ਮੱਥੇ ਲੱਗਦਾ ਯਾਰ। ਮੈਂ ਕਹਿੰਦਾ ਆਖਰੇ ਸੀਰੀ ਪਾਲੀ ਰੋਹ ਮਾਰਦਾ ਇਹਨਾਂ ਦੇ ਯਾਰ।
ਹਾਂ, ਪਰ ਗੱਲ ਤੇ ਇਹਦੀ ਵੀ ਸਿਆਣੀ ਆ, ਮੂੰਹ ਉੱਥੇ ਲੱਗਦਾ ਬੰਦਾ, ਦੇਣਾ ਪੈਂਦਾ ਸੰਦ ਯਾਰ।
ਉਹ ਬਾਈ ਯਾਰ ਤੂੰ ਸਿਆਣਾ ਹੈਗਾ, ਐ ਕਿਹਨੂੰ ਕਿਹਨੂੰ ਸਮਾਨ ਦੇਈ ਜਾਵਾਂਗੇ ਆਪਾਂ, ਆਪ ਹੀ ਕੰਮ ਕਰਨਾ ਹੈ।
ਹਾਂ, ਇਹ ਇਹ ਗੱਲ ਤਾਂ ਤੇਰੀ ਸਿਆਣੀ ਆ।
ਹੋਰ ਹੁਣ ਉਹ ਹੁਣ ਪਤਾ ਨਹੀਂ ਕਿਹਨੂੰ ਸੁਪਰ ਸੀਡਰ ਕਿਹਾ ਲੈ।
ਉਹ ਅੱਛਾ, ਸੁਪਰ ਹੀਟਰ ਬੁੱਕ ਕਰਾਇਆ ਹੈ?
ਉਹ ਬੁੱਕ ਕਾਹਨੂੰ ਕਰਾਇਆ ਯਾਰ, ਇੱਕ ਆਏ ਠੂਆਂ ਠਾਂ ਪਤਾ ਨੀ ਕੀ ਨਾਂ ਹੈ।
ਅੱਛਾ, ਠੂਆ
ਤੂੰ ਹਾਂ।
ਹਾਂ, ਉਹਨੂੰ ਕਿਹਾ ਹੈਗਾ ਸੁਪਰ ਸੀਡਰ ਕਣਕ ਬੀਜਣੀ ਗੱਲ।
ਠੂਆ ਠੂਆ, ਹਾਂ।
ਓਏ ਉਹ ਕਹਿੰਦਾ ਯਾਰ ਉਹ ਗਰੀਬ ਬੰਦਾ, ਮੈਂ ਕਿਹਾ ਚੱਲ ਯਾਰ, ਕਹਿੰਦਾ ਕਣਕ ਬੀਜਣੀ ਹੈ।
ਉਹ ਬਈ ਹਾਂ ਹਾਂ, ਉਹ ਲੱਖਿਆ ਆ ਤਾਂ ਮੈਂ ਵੀ ਸੁਪਰ ਹੀਟਰ ਪਾਤੀ ਯਾਰ ਤੇਰੇ ਕੋਲੇ ਹੈ।
ਲੈ ਲੈ ਬਾਈ, ਇੱਕ ਹੋਰ ਆ ਗਿਆ, ਇਹਨੂੰ ਤੇ ਸੁਪਰ ਸੀਡਰ ਤੋਂ।
ਲੈ ਪਰ ਭਰਾਵਾ ਹੁਣ ਇਸੇ ਦੀ ਪੁੱਛ ਲੈ, ਇਸੇ ਨਹੀਂ ਪਤਾ, ਸਾਡੀ ਕਣਕ ਰਹਿੰਦੀ ਹੈ ਬੀਜਣ ਵਾਲੀ।
ਅਸਾਂ ਹੁਣ ਇਸੇ ਨੂੰ ਪੁੱਛਾਂ।
ਹਾਂ।
ਉਹ ਬਾਈ ਯਾਰ ਸਾਡੀ ਸਾਰੀ ਕਣਕ ਪਈ ਆ ਬੀਜਣ ਵਾਲੀ ਯਾਰ।
ਹਾਂ, ਉਹ ਬਾਈ ਮੰਨ ਕੇ ਜਾ ਤੁਸੀਂ ਫੇਰ ਬੀਜ ਲਿਓ, ਮੈਂ ਬਜਾ ਦੂੰ ਤੁਹਾਡੇ ਨਾਲ, ਐਂ ਕਰਦੇ ਹੋ?
ਉਹ ਬੱਲੇ ਉਹ ਤੇਰੇ, ਅਸੀਂ ਫਿਰ ਖਾਵਾਂਗੇ ਕੀ ਭਲਾ?
ਕੀ ਹੋ ਗਿਆ? ਉਹ ਐਂ ਲੜਦਾ ਗਾ ਬਾਈ ਮੰਨ ਕੇ ਯਾਰ।
ਓ ਯਾਰ ਮੈਂ ਲੜਨ ਨੂੰ ਯਾਰ ਤੈਨੂੰ ਕੀ ਕਹਤਾ ਯਾਰ?
ਉਹ ਮੈਂ ਬਜਾ ਦੂੰਗਾ, ਬੇਟਾ ਨਾ ਬੀਜ ਲਿਓ।
ਓਏ ਯਾਰ ਸੜਿਆ ਆਸ਼ਾ ਤੇਰੇ ਕੋਲ, ਉਹ ਨਹੀਂ ਖਿੱਚਦਾ ਬਾਈ ਉਹਨੂੰ, ਇਹ ਤਾਂ ਫੋੜ ਵੀ ਨਹੀਂ ਖਿੱਚਦਾ, ਜੌਂਡੀਅਰ ਖਿੱਚਦਾ ਉਹਨੂੰ, ਗੱਲਾਂ ਕਿਹਨੇ ਕਰਦਾ।
ਓਏ ਕਰਾਈ ਉਹ ਕਰਾਈ ਕਰੂ ਤੇ ਲੈ ਆਵਾਂਗੇ, ਐਂ ਕਿਉਂ ਕਰਦੇ ਹੋ ਯਾਰ? ਦੇ ਦੋ ਬਾਈ ਮੰਨ ਕੇ, ਜੌਂਡੀ ਤੁਹਾਡੇ ਵਾਲਾ ਹੈਗਾ ਆਪਣੇ ਕੋਲੇ।
ਓਏ ਭਰਾਵਾ ਯਾਰ ਸੁਪਰ ਸੀਡਰ ਦਾ ਔਖਾ ਯਾਰ ਕੰਮ।
ਔਖਾ ਯਾਰ।
ਹਾਂ
ਚੱਲ ਫਿਰ ਮੈਂ ਹੋਰ ਪਤਾ ਕਰਦਾ ਕਿਤੇ ਹੋਰ ਕੀ ਯਾਰ।
ਹਾਂ, ਪਤਾ ਕਰ ਲੈ, ਜੇ ਭਰਾ ਵਿਹਲਾ ਹੁੰਦਾ ਲੈ ਜਾਂਦੇ, ਸਾਡੀ ਕਣਕ ਆਪਦੀ ਪਈ ਆ ਯਾਰ।
ਚੱਲ ਦੇ ਦਿੰਦੇ ਤਾਂ ਬਾਲੀ ਵਧੀਆ ਗੱਲ ਸੀ ਬਾਈ ਮੰਨ ਕੇ ਯਾਰ।
ਉਹ ਬਾਈ ਹੁਣ ਕਿਵੇਂ ਕਰੀਏ ਫਿਰ ਯਾਰ, ਤੂੰ ਮੈਨੂੰ
ਚੱਲ ਮੈਂ ਤਾਂ ਹੁਣ ਤੇਰੇ ਤੇ ਹਿਰਤੀ ਯਾਰ, ਜਿੱਦ ਤੱਕ ਮੈਂ ਮਰਜ਼ੀ ਕਰ
ਉਹ ਯਾਰ ਬਾਈ ਇਹ ਤਾਂ ਨਹੀਂ ਗੱਲ ਬਣੀ ਯਾਰ, ਤੂੰ ਮਾਲਕ ਤੂੰ ਆ ਯਾਰ, ਮੈਂ ਤੈਨੂੰ ਸੀਰੀ ਆ ਤੇਰਾ ਭਰਾ।
ਓਏ ਇੱਕ ਦਿਨ ਹੀ ਲੱਗੂਗਾ ਬਸ, ਇੱਕ ਦਿਨ ਤੱਕ ਵਿਹਲਾ ਹੋ ਜਾਊਗਾ।
ਤੇ ਚੱਲ ਫਿਰ ਆਪਾਂ ਕਣਕ ਬੀਜ ਲਈਏ ਫਿਰ, ਜੇ ਇਹਨੂੰ ਦੇਤਾ ਯਾਰ ਫਿਰ ਮੰਗੂ ਠੂਹਾ ਵੀ। ਹੁਣ ਤੂੰ ਦੱਸ।
ਉਹ ਤੁਹਾਨੂੰ ਤਾਂ ਮੈਂ ਆਪੇ ਸਾਹਮਣੇ ਲੱਖਿਆ ਚੱਕਰੀ ਨਾ ਮੰਨੋ ਤਾਂ।
ਲੈ ਮੈਨੂੰ ਤਾਂ ਲੱਗਦਾ ਠੂਆਂ ਤੁਸੀਂ ਦਰਲੇ ਤਾਂ ਨਹੀਂ ਦੋਨੇ ਤੁਸੀਂ ਕਿਤੇ ਆ ਗਏ
ਉਹ ਨਾ
ਹੋਰ
ਹੁਣ ਗੱਲਾਂ ਮੈਂ ਕਰਦੇ ਤੁਸੀਂ।
ਓਏ, ਉਹਦੇ ਕੋਲੇ ਕਿੱਥੇ 2 ਕਿੱਲੇ, ਮੇਰੇ ਕੋਲ 10 ਕਿੱਲੇ ਯਾਰ।
ਸ਼ਰਮ ਤਾਂ ਨਹੀਂ 10 ਕਿੱਲੇ ਬਾਹਰ ਰੋਟਾ ਬਣ ਮੰਗਦੇ ਤੈਨੂੰ ਸੁਪਰ ਸੀਡਰ ਹੈ, ਮਾੜੀ ਮੋਟੀ ਸੰਗ ਮੰਨ ਲਓ।
ਉਹ ਬਾਈ ਯਾਰ ਤੁਹਾਡੇ ਕੋਲੇ ਤਾਂ ਯਾਰ ਫੇਰ ਵੀ ਹੈਗਾ ਗਾ, ਮੈਨੂੰ ਲਿਆਉਣਾ ਪਊ ਯਾਰ ਨਵਾਂ।
ਨਾ ਉਹ ਤਾਂ ਉੱਥੇ ਬਰਾਤ ਗਏ ਤੇ ਗੱਲਾਂ ਮਾਰਦਾ ਸੀ, ਮੈਂ ਕਰ ਦੇਣਾ ਬਾਹ ਕਰ ਦੇਣਾ, ਮੇਰੇ ਕੰਨੀ ਮੂੰਹ ਕਰਨਾ ਉਹ।
ਉਹ ਬਈ ਇਹ ਤਾਂ ਪਰਦੀ ਫੋਲਣ ਲੱਗ ਗਿਆ।
ਪਰ 10 ਕਿੱਲੇ ਬਾਹਣ ਦੇ ਇਹਦੇ ਕੋਲ ਤਾਂ ਕਿੱਡਾ ਕਦਾ ਕਿਸਾਨ ਦਾ ਸੁਪਰ ਸੀਡਰ ਲਿਆ ਸਕਦੇ।
ਉਹ ਚੰਗਾ ਕਰ ਮਨਾਓ, ਚੰਗਾ ਰਹਿਣ ਦੇ, ਮੈਂ ਯਾਰ ਨਵਾਂ ਹੀ ਲਿਆਉਂਗਾ ਉਹਦਾ।
ਓਏ ਯਾਰ ਓਏ ਜਾ
ਚੰਗਾ ਚੰਗਾ ਬਾਈ, ਮੈਂ ਨਵੀਂ ਲਿਆਉਂਗਾ, ਲੜੋ ਨਾ ਯਾਰ।
ਓਏ ਭੱਗ ਜਾ ਓਏ ਤੂੰ।
ਤੂੰ ਚੱਲ ਖਾ ਦੇਖ ਹੁਣ ਗਰਮ ਹੋ ਕੇ ਵਗ ਗਿਆ ਤਾਂ।
ਓ ਯਾਰ ਕਰਮ ਨੂੰ ਤਾਂ ਦਾਣੇ ਲੈਣੇ ਯਾਰ, ਵਗ ਜਾਣ ਦੇ ਯਾਰ।
ਕਹਿੰਦੇ ਖੇਤ ਦਾ ਗਵਾਂਢੀ ਆ, ਮੂੰਹ ਮੱਥੇ ਲੱਗਦਾ, ਤੈਨੂੰ ਤਾਂ ਹੀ ਕਹਿੰਦੇ ਹੁੰਦੇ ਆ।
ਓਏ ਕੀ ਕਰਨਾ ਇਹ ਮੰਡੀ ਦੀ ਯਾਰ, ਫਿਕਰ ਨਾ ਕਰਿਆ ਕਰ। ਲੈ ਤੂੰ ਸਮਾਨ ਦੇ ਕਿੱਥੇ ਯਾਰ, ਮੈਂ ਚਾਹ ਚੁੱਪੀ ਓਏ ਫੜਾ ਯਾਰ, ਤੂੰ ਇਹ ਰਾਤ ਨੂੰ ਨਾ ਆਇਆ ਕਰਨ ਵਾਲੇ, ਤੂੰ ਘੇਰ ਲੂ ਤੈਨੂੰ ਰਾਹ ਚ।
ਸਮਾਨ ਤਾਂ ਲੈ ਤੂੰ ਚੱਕ ਲਾ।
ਲੈ ਓਏ, ਆ ਸਿਰੀ ਦਾ ਜੰਮੀ ਸਰਿਆ ਪਿਆ, ਮੈਂ ਕਹਿਣਾ ਇਹ ਮਾਲਕ ਚੁੱਪ ਖੜਾਗਾ, ਆਪ ਨੂੰ ਟੱਪੀ ਜਾਂਦਾਗਾ। ਸਿਰੀ ਜਾਂ ਖਾਹ ਜੰਬਲਿਆ ਪਿਆ, ਮੈਨੂੰ ਲੱਗਦਾ ਇਹਦਾ ਕੰਮ ਕਰਨਾ ਪਊ, ਕੰਡਾ ਢਾੜਾ ਕੱਢਣਾ ਪਊਗਾ। ਪਰ ਚੈਲਾ ਕੰਡੇ ਤੇਰੀ ਬੀਜੇ ਹੋਏ ਆ ਏ, ਤਹੀਂ ਖੜਾਇਆ ਤੇਰੇ ਕੋਲੇ ਆਇਆ ਸੀ ਉਹਦੇ ਵੀ ਕੰਮ ਤੇ ਲਵਾ ਦੇ ਬਈ, ਹੈਗਾ ਇੱਕ ਕੰਮ ਵਾਲਾ। ਚੱਲ ਇਹਦੇ ਕੋਲੇ ਆਪਾਂ ਲਵਾਤਾ, ਸਿਰੀ ਰਖਾਤਾ। ਤੇ ਹੁਣ ਜੇ ਚੈਲਾ ਕੰਡੇ ਤੈਂ ਖੜਾਏ ਆ, ਚੁਗਣੇ ਵੀ ਤੈਨੂੰ ਹੀ ਪੈਣਗੇ। ਚੱਲ ਇਹਦਾ ਕੱਢਦੇ ਕੰਡਾ, ਕਰਦੇ ਆ ਹੱਲ ਕੋਈ, ਦੇਖੂਗਾ ਵੀ ਖੜ ਕੇ ਫਿਰ।